ਉਹ ਬਾਰੀ ਬਰਸੀ ਖੱਟਣ ਗਿਆ ਸੀ,
ਕੀ ਖੱਟ ਲਿਆਂਦਾ?
ਖੱਟ ਕੇ ਲਿਆਂਦਾ ਸਾਡਾ ਹਰਮੀਤ ਬਾਈ, ਜਿੰਨੇ ਤਰਨਤਾਰਨ ਦੀ ਚੋਣ ਜਿੱਤ ਕੇ ਆਮ ਪਾਰਟੀ ਝੋਲੀ ਪਾਈ, ਤੇ ਹੁਣ ਸਾਡੀ ਗਰੰਟੀ ਆ ਉਹ ਜਿੱਤਾਂਗੇ ਦੋ ਹਜ਼ਾਰ ਸਤਾਈ।
ਵਾਹ ਜੀ ਵਾਹ।
ਉਹ ਬਾਰੀ ਬਰਸੀ ਖੱਟਣ ਗਿਆ ਸੀ, ਉਹ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਆੜੂ। ਉਹ tarn taran ਦੀ ਉਪ ਚੋਣ ਦੇ ਵਿੱਚ ਜਿੱਤ ਗਿਆ ਵੀ ਝਾੜੂ। ਉਹ ਖੱਟ ਕੇ ਲਿਆਂਦਾ ਝਾੜੂ। ਉਹ tarn taran ਦੀ ਉਪ ਚੋਣ ਦੇ ਵਿੱਚ ਉਹ ਚਾਰੇ ਪਾਸੇ ਹੋ ਗਈ ਝਾੜੂ ਝਾੜੂ।
ਬੱਲੇ
ਹੋ ਗਈ ਝਾੜੂ ਝਾੜੂ, ਓਏ ਹੋ ਗਈ ਝਾੜੂ ਝਾੜੂ, ਓਏ ਹੋ ਗਈ ਝਾੜੂ। ਝਾੜੂ।
ਆਮ ਆਦਮੀ ਪਾਰਟੀ ਜਿੰਦਾਬਾਦ, ਜਿੰਦਾਬਾਦ। ਆਮ ਆਦਮੀ ਪਾਰਟੀ।
ਜਿੱਤ ਗਿਆ ਵੀ ਜਿੱਤ ਗਿਆ, ਜਿੱਤ ਗਿਆ ਵੀ ਜਿੱਤ ਗਿਆ, ਜਿੱਤ ਗਿਆ ਵੀ ਜਿੱਤ ਗਿਆ, ਜਿੱਤ ਗਿਆ ਵੀ ਜਿੱਤ ਗਿਆ। ਆਮ ਪਾਰਟੀ ਜਿੰਦਾਬਾਦ, ਆਮ ਪਾਰਟੀ ਜਿੰਦਾਬਾਦ, ਭਗਵੰਤ ਮਾਨ ਜਿੰਦਾਬਾਦ।